ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਭੈਣਾਂ ਦੀ ਡਿਮਾਂਡ ਤੇ ਨੇਗੇ, ਮੈਚਿੰਗ ਸੂਟ ਰਹਿਣਗੇ ਬਹੁਤ ਜ਼ਿਆਦਾ। ਮਤਲਬ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਪ੍ਰਾਈਸ ਵੀ ਹੈ ਜਿਹੜਾ ਮਤਲਬ ਬਹੁਤ ਘੱਟ ਪ੍ਰਾਈਸ ਤੇ ਲੈ ਕੇ ਆਏਂਗੇ ਮੈਚਿੰਗ ਸੂਟ। ਤੇ ਕੱਲ ਵੀਡੀਓ ਆਪਾਂ ਪਾਈ ਸੀਗੀ ਜਿਹੜੇ ਯੈਲੋ ਸੂਟ ਨੇਗੇ। ਹੁਣ ਜਿਹੜੀ ਭੈਣ ਆਰਡਰ ਦਊਗੀ, ਪਲੀਜ਼ ਮੇਰੇ ਤੋਂ ਕਨਫਰਮ ਕਰਕੇ ਦਵੇ ਵੀ ਹਾਂ ਅਸੀਂ ਆਰਡਰ ਦੇਣਾ ਗਾ, ਕਿਉਂਕਿ ਮੈਂ 15 ਤੋਂ 20 ਸੂਟ ਦੁਬਾਰਾ ਹਨਾ ਮੰਗਵਾਏ ਨੇਗੇ। ਜਿਹੜੇ ਮਤਲਬ ਕੱਲ ਮੈਂ ਤੁਹਾਨੂੰ 20 ਸੂਟ ਦਿਖਾਏ ਸੀਗੇ, ਉਹ ਸਾਰੇ ਸੇਲ ਹੋ ਚੁੱਕੇ ਨੇ। ਜਾਰਜਟ ਦੇ ਵਿੱਚ ਵੀ ਮੇਰੇ ਕੋਲ ਇੱਕ ਵਾਈਟ ਪ੍ਰਿੰਟ ਵਾਲਾ ਸਿਰਫ ਸੂਟ ਅਵੇਲੇਬਲ ਹੈ, ਬਾਕੀ ਸਾਰੇ ਸੋਲਡ ਨੇਗੇ। ਇੱਕ ਵਾਰ ਜਾਰਜਟ ਦੇ ਵੀ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਮੇਰੇ ਤੋਂ ਇੱਕ ਵਾਰ ਕਨਫਰਮ ਕਰ ਲਿਓ ਵੀ ਇਹ ਤੁਹਾਡੇ ਕੋਲੇ ਅਵੇਲੇਬਲ ਹੈਗਾ ਗਾ, ਫਿਰ ਤੁਸੀਂ ਪੇਮੈਂਟ ਕਰਨੀ ਹੈ, ਨਹੀਂ ਇਦਾਂ ਕੋਈ ਪੇਮੈਂਟ ਨਹੀਂ ਕਰਨੀ ਹੈਗੀ, ਠੀਕ ਹੈ ਜੀ। ਪਾਰਸਲ ਮੇਰੇ ਬੈਕ ਤੇ ਇੱਧਰ ਪਿੱਛੇ ਲੱਗੇ ਪਏ ਨੇਗੇ, ਸਾਰੀਆਂ ਭੈਣਾਂ ਦੇ ਕਾਫੀ ਦੇਖੋ ਪਾਰਸਲ ਨੇਗੇ ਤੇ ਪੈਕ ਹੋਏ ਪਏ ਨੇਗੇ। ਜਿਹੜੇ ਹੁਣ ਭੈਣਾਂ ਮਤਲਬ ਪੇਮੈਂਟ ਕਰਨਗੀਆਂ, ਉਹ ਮੇਰੇ ਤੋਂ ਇੱਕ ਵਾਰ ਜ਼ਰੂਰ ਕਨਫਰਮ ਕਰ ਲਿਓ ਵੀ ਉਹਨਾਂ ਦੀ ਬੁਕਿੰਗ ਦੇ ਵਿੱਚ ਹੈਗਾ ਸੀਗਾ, ਕਿਉਂਕਿ ਤਿੰਨ ਚਾਰ ਕੁ ਭੈਣਾਂ ਦੀ ਪੇਮੈਂਟ ਰਹਿ ਗਈ, ਬਾਕੀ ਸਭ ਦੀ ਆ ਗਈ ਸੀਗੀ ਕੱਲ ਪੇਮੈਂਟ। ਉਹ ਮੇਰੇ ਤੋਂ ਜ਼ਰੂਰ ਕਨਫਰਮ ਕਰ ਲਿਓ ਵੀ ਸਾਡਾ ਸੂਟ ਆ ਜਿਹੜਾ ਰੱਖਿਆ ਪਿਆ, ਫਿਰ ਪੇਮੈਂਟ ਕਰਨਾ, ਠੀਕ ਹੈ ਜੀ। ਅੱਜ ਆਪਾਂ ਦਿਖਾਉਣਗੇ ਤੁਹਾਨੂੰ ਮੈਚਿੰਗ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਕੋਈ ਕਲਰ ਖਰਾਬ ਨਹੀਂ ਹੁੰਦਾ, ਕੋਈ ਫੇਡ ਨਹੀਂ ਹੁੰਦਾ, ਕੁੱਟ-ਕੁੱਟ ਕੇ ਸੂਟ ਹੰਡਾਉਣ ਵਾਲੇ ਨੇਗੇ। ਲਓ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ, ਫਿਰ ਵੀਡੀਓ ਹੈ ਜਿਹੜੀ ਕਾਫੀ ਜ਼ਿਆਦਾ ਲੰਬੀ ਚਲੀ ਜਾਂਦੀ ਹੈਗੀ। ਲਓ ਜੀ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇੱਦਾਂ ਰਹੂਗਾ ਇਹ ਵਾਲਾ, ਮਤਲਬ ਇਹ ਵਾਲੀ ਰਹੂਗੀ ਸ਼ਰਟ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਪਿਆਰਾ ਜਿਹਾ ਪੀਸ ਹੈ ਮਸਟਰਡ ਕਲਰ ਦੇ ਵਿੱਚ, ਦੇਖੋ, ਤੇ ਨਾਲ ਰਹੇਗੀ ਇਸ ਤਰ੍ਹਾਂ ਪਲੇਨ ਬਾਟਮ ਹੈ। ਪ੍ਰਾਈਸ ਰਹੂਗਾ 1250 ਪਲੱਸ ਸ਼ਿਪਿੰਗ ਹੈ, ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ, ਠੀਕ ਹੈ ਜੀ। ਫਰਸਟ ਕਲਰ ਤੁਸੀਂ ਦੇਖ ਸਕਦੇ ਹੋਗੇ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਪਲੀਜ਼ ਆਪਣਾ ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ, ਕਿਉਂਕਿ ਰਿਪੀਟ ਕੋਈ ਵੀ ਸੂਟ ਨੇਗੇ ਜਿਹੜੇ ਮੇਰੇ ਕੋਲੇ ਨਹੀਂ ਹੈਗੇ। ਮਤਲਬ ਕੋਈ ਵੀ ਸਟਾਕ ਆਉਂਦਾ, ਜਿੱਦਾਂ ਕਿ ਪ੍ਰਿੰਟ ਸੂਟ ਆਉਂਦੇ ਨੇਗੇ ਹਨਾ, ਮੈਂ ਇੱਕ ਸੂਟ ਜ਼ਰੂਰ ਟਰਾਈ ਕਰਦੀ ਹੁੰਦੀ ਆ, ਉਹਨੂੰ ਵਾਸ਼ ਕਰਕੇ ਵੀ ਦੇਖਦੇ ਹੁੰਦੇ ਆ, ਸ਼ਰਿੰਕੇਜ ਵੀ ਪਤਾ ਲੱਗ ਜਾਂਦੀ ਵੀ ਕਿੰਨੀ ਹੁੰਦੀ ਹੈ, ਤਾਂ ਹੀ ਮੈਂ ਉਹੀ ਚੀਜ਼ ਵੀਡੀਓ ਦੇ ਵਿੱਚ ਬੋਲਦੀ ਹੁੰਦੀ ਆ ਵੀ ਇਹਨੂੰ ਇਦਾਂ ਕਰਕੇ ਤੁਸੀਂ ਪਾਣੀ ਦੇ ਵਿੱਚ ਭੇ ਕੇ ਸਟਿਚ ਕਰਵਾ ਲਿਓ ਵੀ ਇਹਦੀ ਸ਼ਰਿੰਕੇਜ ਹੈਗੀ ਹੈਗੀ। ਤੇ ਕੋਈ ਕਲਰ ਫੇਡ ਵਗੈਰਾ ਹਨਾ ਕੁਝ ਵੀ ਹੁੰਦਾ ਹੈਗਾ, ਕੋਈ ਸਟਾਕ ਕੁਝ ਵੀ ਹੁੰਦਾ ਹੈਗਾ, ਸਿਲਾਈ ਕੀਤੇ ਤੋਂ ਬਾਅਦ ਛੰਦ ਹੈਗਾ, ਤਾਂ ਕਰਕੇ ਇੱਕ ਹਨਾ ਜਿਵੇਂ ਕਿ ਸਟਾਕ ਆਉਂਦਾ ਹੈਗਾ, ਇੱਕ ਸੂਟ ਜ਼ਰੂਰ ਪ੍ਰਿੰਟ ਦੇ ਵਿੱਚ ਟਰਾਈ ਕਰਦੇ ਹਾਂ ਵੀ ਕੋਈ ਇਦਾਂ ਦੀ ਕੰਪਲੇਂਟ ਤਾਂ ਨਹੀਂ ਹੈਗੀ, ਫਿਰ ਅਸੀਂ ਵੀਡੀਓ ਪਾਉਂਦੇ ਆਂਗੇ। ਜੇ ਕੰਪਲੇਂਟ ਨਹੀਂ ਹੁੰਦੀ ਹੈਗੀ ਤਾਂ ਵੀਡੀਓ ਪਾ ਦਿੰਦੇ ਆਂਗੇ। ਵੈਸੇ ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ ਹੈਗੀ, ਅੱਗੇ ਵੀ ਇਦਾਂ ਹੀ ਹਨਾ ਰਹੇ ਵੀ ਕੋਈ ਕੰਪਲੇਂਟ ਨਾ ਆਵੇ। ਲਓ ਜੀ, ਹੁਣ ਤੁਹਾਨੂੰ ਸੂਟ ਇਹ ਵਾਲਾ ਹੈਗਾ ਮਸਟਰਡ, ਕੁੱਟ-ਕੁੱਟ ਕੇ ਹੰਡਾਓਗੇ ਸੂਟ, ਕੋਈ ਬੁਰ ਨਹੀਂ ਆਉਂਦਾ ਹੈਗਾ, ਕਿਉਂਕਿ ਮੇਰੇ ਇਹਦੇ ਨਾਲ ਦੇ ਸੂਟ ਮੈਂ ਪ੍ਰਿੰਟ ਸਟਿਚ ਕਰਵਾਇਆ ਹੋਇਆ, ਇਹਨਾਂ ਦੇ ਵਿੱਚੋਂ ਇੱਕ ਪ੍ਰਿੰਟ ਇਹੀ ਫੈਬਰਿਕ ਦੇ ਵਿੱਚੋਂ ਸੇਮ। ਕੋਈ ਕੰਪਲੇਂਟ ਨਹੀਂ, ਕੋਈ ਕਲਰ ਫੇਡ ਨਹੀਂ ਹੁੰਦਾ, ਕੋਈ ਕੁਛ ਨਹੀਂ ਹੁੰਦਾ। ਤੁਸੀਂ ਬੇਫਿਕਰ ਹੋ ਕੇ ਸੂਟ ਨੇਗੇ ਜਿਹੜੇ ਇਹ ਲੈ ਸਕਦੇ ਹੋ। ਲਓ ਜੀ, ਵਧੀਆ ਬ੍ਰਾਂਡ ਦੇ ਸੂਟ ਨੇਗੇ। ਫਸਟ ਸੂਟ ਇਹ ਵਾਲਾ ਰਹੂਗਾ, ਮਸਟਰਡ ਸਲਵਾਰ ਨਾਲ ਹੈਗਾ, 1250 ਪ੍ਰਾਈਸ ਹੈਗਾ ਇਹਦਾ। ਫਿਰ ਇਸ ਤੋਂ ਬਾਅਦ ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਰਸਟ ਸ਼ੇਡ ਹੈਗਾ। ਇਸ ਤਰ੍ਹਾਂ ਦੇਖੋ, ਇਹ ਵਾਲੀ ਰਹੂਗੀ ਸ਼ਰਟ। ਇਹਨੂੰ ਤੁਸੀਂ ਜਦੋਂ ਸਟਿਚ ਕਰਵਾਓਗੇ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨੇ ਨੇਗੇ, ਬਹੁਤ ਜ਼ਿਆਦਾ ਸੋਹਣੇ, ਕਿਉਂਕਿ ਸੂਟਾਂ ਦੇ ਪ੍ਰਿੰਟ ਹੀ ਬਹੁਤ ਜ਼ਿਆਦਾ ਸੋਹਣੇ ਨੇ ਸਾਰੇ ਸੂਟਾਂ ਦੇ। ਤੁਸੀਂ ਦੇਖ ਸਕਦੇ ਹੋਗੇ ਇਹ ਵਾਲਾ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ, ਰਸਟ ਹੈਗਾ ਤੇ ਨਾਲ ਤੁਹਾਨੂੰ ਰਸਟ ਬਾਟਮ ਮਿਲੂਗੀ ਇਦਾਂ ਦੇਖੋ ਮੈਚਿੰਗ। ਪ੍ਰਾਈਸ ਇਹਦਾ ਰਹੂਗਾ ਜੀ 1250, ਸੇਮ ਪ੍ਰਾਈਸ ਦੇ ਵਿੱਚ ਨੇਗੇ। ਮੈਚਿੰਗ ਸੂਟ ਸਾਰੇ ਸੇਮ ਪ੍ਰਾਈਸ ਦੇ ਵਿੱਚ ਰਹਿਣਗੇ, 1250। ਲਓ ਜੀ, ਸੈਕਿੰਡ ਕਲਰ ਇਹਦਾ ਆ ਗਿਆ ਜੀ ਮਹਿਰੂਨ। ਇਹ ਵੀ ਜਿਹੜਾ ਕਲਰ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਕਲਰ ਪ੍ਰਿੰਟ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋਗੇ, ਇਸ ਤਰ੍ਹਾਂ ਰਹੂਗਾ। ਲਓ ਜੀ, ਮਹਿਰੂਨ। ਤੇ ਫਿਰ ਆ ਜਾਊਗਾ ਜੀ, ਦੇਖੋ ਇਹ ਵਾਲਾ ਪ੍ਰਿੰਟ ਆ ਜਾਊਗਾ। ਇਹ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਰਹੂਗੀ ਜੀ, ਪਲੇਨ ਬਾਟਮ ਰਹੂਗੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ ਕਿਹੜੇ ਆਏ ਨੇ ਆਪਣੇ ਕੋਲੇ। ਇਹਦਾ ਵੀ ਪ੍ਰਾਈਸ ਆ ਜਿਹੜੇ 1250 ਹੈ, ਮੈਚਿੰਗ ਹੈ। ਦੇਖੋ, ਫਰਸਟ ਕਲਰ ਇਹ ਤੁਸੀਂ ਦੇਖ ਸਕਦੇ ਹੋਗੇ ਤੇ ਸੈਕਿੰਡ ਕਲਰ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਪਿਸਤਾ ਸ਼ੇਡ ਆ ਜਾਊਗਾ ਤੇ ਫਿਰ ਹੈਗਾ ਜੀ ਬਰਾਊਨ। ਤਿੰਨੋਂ ਕਲਰ ਤੁਹਾਡੇ ਸਾਹਮਣੇ ਨੇਗੇ, ਤਿੰਨੋਂ ਕਲਰ ਦੇਖੋ ਕਿੰਨੇ ਜ਼ਿਆਦਾ ਸੋਹਣੇ ਨੇਗੇ। ਤੇ ਇੱਕ ਹੈਗਾ ਗਾ ਇਹਦੇ ਵਿੱਚ ਫਰੋਜ਼ੀ ਸ਼ੇਡ, ਇਸ ਤਰ੍ਹਾਂ ਇਹ ਵਾਲੇ ਸ਼ੇਡ ਨੇਗੇ ਫਰੋਜ਼ੀ। ਇੱਕ ਵਾਰ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ ਫਰੋਜ਼ੀ ਕਲਰ। ਇਹ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਰਹੂਗਾ। ਤੇ ਫਿਰ ਆ ਜਾਊਗਾ ਬਰਾਊਨ ਸ਼ੇਡ ਹੈ ਇਹਦੇ ਵਿੱਚ, ਇਹ ਵੀ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋਗੇ। ਆਹ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਕਲਰ ਹੈਗਾ। ਲਓ ਜੀ, ਦੇਖੋ ਚਾਰ ਕਲਰ ਦੇ ਇਹ ਚਾਰਟ ਆਇਆ ਆਪਣੇ ਕੋਲੇ, ਦੋ ਦੋ ਸੂਟ ਅਵੇਲੇਬਲ ਨੇ ਇਹਦੇ ਵਿੱਚ ਤੇ ਪ੍ਰਾਈਸ ਹੈਗਾ 1250। ਜਿਹੜਾ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਮਸਟਰਡ ਦਿਖਾਇਆ, ਉਹਦਾ ਸੈਕਿੰਡ ਕਲਰ ਹੈਗਾ ਗਾ ਫਰੋਜ਼ੀ, ਫਿਰ ਹੈਗਾ ਜੀ ਪਿੰਕ। ਲਓ ਜੀ, ਇਹ ਵਾਲੇ ਕਲਰ ਨੇਗੇ, ਇਹ ਵੀ ਮੈਚਿੰਗ ਨੇ, ਪ੍ਰਾਈਸ ਰਹੂਗਾ 1250। ਅੱਜ ਵੀਡੀਓ ਦੇ ਵਿੱਚ ਇੱਕ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਇੰਨਾ ਆਰਾਮਦਾਇਕ ਫੈਬਰਿਕ ਹੈ, ਵਿਦਆਊਟ ਲਾਈਨਿੰਗ ਤੁਸੀਂ ਸਿਲਾਈ ਕਰਾਇਓ ਇਹਨਾਂ ਨੂੰ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇੰਨਾ ਆਰਾਮਦਾਇਕ ਫੈਬਰਿਕ ਹੈ ਜਿੰਨਾ ਵੀ ਤੁਸੀਂ ਕਹਿ ਦਿਓ, ਬਹੁਤ ਲਾਈਟ ਵੇਟ ਸਟੱਫ ਹੈਗਾ। ਲਓ ਜੀ, ਨੈਕਸਟ ਹੈਗਾ ਗਾ ਮਹਿਰੂਨ ਸ਼ੇਡ ਹੈ। ਦੇਖੋ, ਇਹ ਵਾਲਾ ਸ਼ੇਡ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਇਹਦੇ ਵਿੱਚ ਹੈਗੇ ਨੇ ਆਪਣੇ ਕੋਲੇ ਦੋ ਕਲਰ ਅਵੇਲੇਬਲ। ਦੇਖੋ ਮਹਿਰੂਨ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈਗਾ ਤੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਬਾਟਮ ਰਹੂਗੀ ਮਹਿਰੂਨ ਪਲੇਨ। ਤੇ ਇਹਦਾ ਦੂਜਾ ਕਲਰ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਬਹੁਤ ਸੋਹਣਾ ਕਲਰ ਹੈਗਾ ਤੇ ਇਸ ਤਰ੍ਹਾਂ ਬਾਟਮ ਰਹੂਗੀ ਨਾਲ ਪਲੇਨ।
ਲਓ ਜੀ, ਠੀਕ ਹੈ ਜੀ। ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ, ਕਿਉਂਕਿ ਬਹੁਤ ਡਿਮਾਂਡ ਦੇ ਉੱਤੇ ਇਹ ਸੂਟ ਆਏ ਨੇ ਭੈਣਾਂ ਦੀ ਤੇ ਬਹੁਤ ਜ਼ਿਆਦਾ ਕਾਫੀ ਟਾਈਮ ਤੋਂ ਇਹਨਾਂ ਦੀ ਵੇਟਿੰਗ ਚੱਲ ਰਹੀ ਸੀ ਸੂਟਾਂ ਦੀ, ਕਿਉਂਕਿ ਮੇਰੇ ਕੋਲੇ ਅਵੇਲੇਬਲ ਨਹੀਂ ਹੈਗੇ ਸੀਗੇ ਹਜੇ, ਤਾਂ ਕਰਕੇ। ਲਓ ਜੀ, ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਨੈਕਸਟ ਤੁਹਾਨੂੰ ਦਿਖਾਉਣੇ ਆਂਗੇ, ਮਤਲਬ ਆਲ ਓਵਰ ਪ੍ਰਿੰਟ ਦਿਖਾਉਣੇ ਆਂਗੇ। ਆਲ ਓਵਰ ਪ੍ਰਿੰਟ ਤੁਸੀਂ ਚੈੱਕ ਕਰੋ, ਸਟੱਫ ਬਹੁਤ ਕਮਾਲ ਦਾ ਇਹਦਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਐਨ ਕਾਟਨ ਸਿਲਕ ਵਰਗਾ ਸਟੱਫ ਪਿਆ ਹੈਗਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਦੇਖੋ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਲਓ ਜੀ, ਇਹ ਰਹਿਣਗੇ ਆਲ ਓਵਰ ਰਹਿਣਗੇ। ਫਰਸਟ ਕਲਰ ਤੁਸੀਂ ਦੇਖ ਸਕਦੇ ਹੋਗੇ ਬਲੂ ਰਹੂਗਾ ਤੇ ਸੈਕਿੰਡ ਹੈਗਾ ਇਹਦੇ ਵਿੱਚ ਰਸਟ ਸ਼ੇਡ। ਲਓ ਜੀ, ਇਸ ਤਰ੍ਹਾਂ ਰਸਟ ਸ਼ੇਡ ਹੈਗਾ। ਸ਼ੇਡ ਸਾਰੇ ਹੀ ਸੋਹਣੇ ਨੇ। ਫਿਰ ਮਸਟਰਡ ਆ ਜਾਊਗਾ, ਦੇਖੋ ਮਸਟਰਡ ਸ਼ੇਡ ਆ ਜਾਊਗਾ। ਫਿਰ ਆ ਜਾਊਗਾ ਜੀ ਬਲੈਕ ਸ਼ੇਡ ਆ ਜਾਊਗਾ ਇਹਦੇ ਵਿੱਚ। ਲਓ ਜੀ, ਇੱਕ ਵੀ ਸ਼ੇਡ ਇਦਾਂ ਨਹੀਂ ਹੈਗਾ ਵੀ ਕੋਈ ਛੱਡਣ ਵਾਲਾ ਹੈਗਾ ਤੇ ਬਹੁਤ ਜ਼ਿਆਦਾ ਸੋਹਣੇ ਨੇਗੇ। ਦੇਖੋ, ਬਲੈਕ, ਮਸਟਰਡ, ਰਸਟ ਸ਼ੇਡ ਆ ਗਿਆ ਤੇ ਫਿਰ ਬਲੂ ਆ ਗਿਆ। ਪ੍ਰਾਈਸ ਇਹਨਾਂ ਦਾ ਰਹੂਗਾ 1550 ਆਲ ਓਵਰ ਦਾ। ਠੀਕ ਹੈ ਜੀ। ਇੱਕ ਬਲੈਕ ਕਲਰ ਦਾ ਇਹ ਵਾਲਾ ਸੂਟ ਅਵੇਲੇਬਲ ਹੈ, ਕਿਉਂਕਿ ਕਾਫੀ ਡਿਮਾਂਡ ਰਹਿੰਦੀ ਹੈ ਬਲੈਕ ਸੂਟਾਂ ਦੀ, ਤਾਂ ਕਰਕੇ ਆਪਾਂ ਬਲੈਕ ਕਲਰ ਬਿਲਕੁਲ ਵੀ ਨਹੀਂ ਛੱਡਦੇ ਸਟਾਕ ਦੇ ਵਿੱਚ ਲੈਣ ਕਣੀਓ। ਇਹਦਾ ਪ੍ਰਾਈਸ ਵੀ ਸੇਮ ਰਹੂਗਾ 1550, ਆਲ ਓਵਰ ਸੂਟ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ।
ਫਿਰ ਆ ਜਾਣਗੇ ਜੀ ਇਦਾਂ ਆਲ ਓਵਰ ਸੂਟ ਆ ਜਾਣਗੇ ਇਸ ਤਰ੍ਹਾਂ। ਦੇਖੋ, ਇਹ ਵਾਲਾ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ, ਸੌਰੀ, ਮੈਚਿੰਗ ਸੂਟ ਨੇਗੇ, ਇਹਦੇ ਨਾਲ ਇਦਾਂ ਬਾਟਮ ਰਹੂਗੀ। ਇਹਦਾ ਪ੍ਰਾਈਸ ਵੀ ਰਹੂਗਾ ਜੀ 1250। ਤੇ ਫਿਰ ਆ ਜਾਊਗਾ, ਦੇਖੋ ਆਹ ਬਲੂ ਸੂਟ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਦੇ ਵਿੱਚ ਇੱਕ ਬੋਟਲ ਗ੍ਰੀਨ ਕਲਰ ਹੈ, ਇੱਕ ਹੈਗਾ ਬਲੂ ਇਸ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਤੇ ਪ੍ਰਾਈਸ ਸੇਮ ਰਹੂਗਾ 1250। ਫਿਰ ਆ ਜਾਊਗਾ ਗ੍ਰੀਨ ਕਲਰ ਇਸ ਤਰ੍ਹਾਂ, ਇਹਦਾ ਵੀ ਪ੍ਰਾਈਸ ਰਹੂਗਾ 1250। ਫਿਰ ਆ ਜਾਊਗਾ ਜੀ ਪਰਪਲ। ਦੇਖੋ, ਇਹ ਵੀ ਮੈਚਿੰਗ ਸੂਟ ਹੈ। ਇਹ ਵਾਲੀ ਇਹਦੀ ਬਾਟਮ ਹੈਗੀ, ਨਾਲ ਇਦਾਂ ਦੀ ਬਾਟਮ ਰਹੂਗੀ ਤੇ ਨਾਲ ਇਸ ਤਰ੍ਹਾਂ ਇਹ ਵਾਲੀ ਸ਼ਰਟ ਰਹੂਗੀ। 1250 ਪ੍ਰਾਈਸ ਹੈ। ਇਹਦਾ ਸੈਕਿੰਡ ਕਲਰ ਤੁਸੀਂ ਦੇਖ ਸਕਦੇ ਹੋਗੇ, ਇਹ ਵਾਲਾ ਕਲਰ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪਿਆਰਾ ਸ਼ੇਡ ਹੈਗਾ ਤੇ ਨਾਲ ਪਲੇਨ ਬਾਟਮ ਰਹੂਗੀ। 1250 ਪ੍ਰਾਈਸ ਹੈ। ਜਿੰਨੇ ਵੀ ਤੁਹਾਨੂੰ ਸੂਟ ਸੀਗੇ ਹਨਾ, ਮੈਂ ਦਿਖਾ ਚੁੱਕੀ ਹੈਗੀ। ਆਰਡਰ ਹੈਗਾ ਆਪਣਾ ਫਾਸਟਲੀ ਕਰ ਦਿਓ, ਬੁਕਿੰਗ ਹੈਗੀ ਹਾਂ ਉਸ ਦਿਨ ਦੇ ਵਿੱਚ, ਜਿੱਦਾਂ ਕਿ ਹੁਣ ਆਪਾਂ 10 10:30 ਵਜੇ ਵੀਡੀਓ ਅਪਲੋਡ ਕਰ ਦਿੰਦੇ ਹੁੰਦੇ ਹੈਗੇ, ਸ਼ਾਮ ਤੱਕ ਤੁਸੀਂ ਮਤਲਬ ਪੇਮੈਂਟ ਕਰ ਸਕਦੇ ਹੋ, ਤੁਹਾਡੇ ਕੋਲ ਇੰਨਾ ਟਾਈਮ ਹੁੰਦਾ ਹੈਗਾ। ਤੇ ਬੁਕਿੰਗ ਮਤਲਬ ਬਹੁਤ ਘੱਟ ਹੈਗੀ, ਕਿਉਂਕਿ ਭੈਣਾਂ ਹਨਾ ਨਾਲ ਦੀ ਨਾਲ ਸੂਟ ਨੇਗੇ ਜਿਹੜੇ ਮਤਲਬ ਪੇਮੈਂਟ ਕਰਕੇ ਐਡਰੈਸ ਭੇਜ ਕੇ ਨਾਲ ਦੀ ਨਾਲ ਲੈ ਜਾਂਦੇ ਨੇਗੇ। ਤੇ ਕਾਫੀ ਭੈਣਾਂ ਹਨਾ ਫਿਰ ਕਈ ਵਾਰ ਰਹਿ ਜਾਂਦੀਆਂ ਨੇ, ਕਈ ਵਾਰ ਪੇਮੈਂਟ ਇੱਕ ਦੋ ਕਸਟਮਰ, ਮੈਂ ਸਾਰੇ ਨਹੀਂ ਕਹਿੰਦੀ, ਇੱਦਾਂ ਹੁੰਦੇ ਨੇ ਵੀ ਸੂਟ ਰਖਵਾ ਲੈਂਦੇ ਨੇ, ਪੇਮੈਂਟ 2 ਦਿਨ ਨਹੀਂ ਕਰਦੇ, 3 ਦਿਨ ਨਹੀਂ ਕਰਦੇ, ਫਿਰ ਉਸ ਤੋਂ ਬਾਅਦ ਕਹਿਣਾ ਵੀ ਪੇਮੈਂਟ ਕਰ ਦਿਓ, ਫਿਰ ਕੋਈ ਰਿਪਲਾਈ ਨਹੀਂ ਆਉਂਦਾ। ਤਾਂ ਕਰਕੇ ਹਨਾ ਜਿਹੜੇ ਸੂਟ ਨੇਗੇ ਆਪਾਂ ਕੋਈ ਵੀ ਇੱਦਾਂ ਬੁਕਿੰਗ ਤੇ ਨਹੀਂ ਰੱਖਦੇ ਹੈਗੇ। ਨਾਲ ਦੀ ਨਾਲ ਤੁਸੀਂ ਪੇਮੈਂਟ ਕਰੋ, ਐਡਰੈਸ ਸਕਰੀਨਸ਼ਾਟ ਭੇਜੋ, ਐਡਰੈਸ ਸੈਂਡ ਕਰੋ, ਫਿਰ ਤੁਸੀਂ ਆਪਣਾ ਜਿਹੜਾ ਸੂਟ ਨੇਗੇ ਕੋਰੀਅਰ ਕਰਵਾਓ, ਠੀਕ ਹੈ ਜੀ। ਤੇ ਹਾਂ, ਸਵੇਰੇ ਆਪਾਂ ਵੀਡੀਓ ਪਾਉਂਦੇ, ਸ਼ਾਮ ਤੱਕ ਤੁਹਾਡੇ ਕੋਲ ਟਾਈਮ ਹੁੰਦਾ ਹੈਗਾ, ਕਿਉਂਕਿ ਬਹੁਤ ਹਨਾ ਵੀ ਇੱਦਾਂ ਹੁੰਦਾ ਹੈਗਾ ਵੀ ਪੇਮੈਂਟ ਅਸੀਂ ਕਰਵਾਉਣੀ ਆ ਕਿਸੇ ਤੋਂ, ਚਲੋ ਹਨਾ ਵੀ ਇੱਦਾਂ ਥੋੜ੍ਹਾ ਜਿਹਾ ਹੋ ਜਾਂਦਾ ਹੈਗਾ, ਤਾਂ ਕਰਕੇ ਉਹਨਾਂ ਦਾ ਕੋਈ ਚੱਕਰ ਨਹੀਂ ਹੈਗਾ। ਤੇ ਤੁਸੀਂ ਆਪਣੀ ਬਸ ਸੂਟ ਨੇਗੇ ਜਿਹੜੇ ਬੁਕਿੰਗ ਨਹੀਂ ਹੈ ਕਿ ਪੇਮੈਂਟ ਕਰਕੇ ਨਾਲ ਦੀ ਨਾਲ ਐਡਰੈਸ ਭੇਜੋ। ਸਾਡੇ ਕੋਰੀਅਰ ਨੇਗੇ ਡੇਲੀ ਜਾਂਦੇ ਨੇਗੇ, 8:30 9 ਵਜੇ ਅਸੀਂ ਕੋਰੀਅਰ ਲਗਾਉਣ ਚਲੇ ਜਾਂਦੇ ਹੈਗੇ, ਕਿਉਂਕਿ ਕੋਰੀਅਰ ਹੁੰਦੇ ਨੇਗੇ ਜ਼ਿਆਦੇ, ਉੱਥੇ 2 ਤੋਂ 2-2.5 ਘੰਟੇ ਲੱਗ ਜਾਂਦੇ ਨੇ ਕੋਰੀਅਰ ਲਗਾਉਂਦਿਆਂ ਨੂੰ। ਤਾਂ ਕਰਕੇ ਡੇਲੀ ਕੋਰੀਅਰ ਜਾਂਦੇ ਨੇਗੇ ਤੇ ਨਾਲ ਦੀ ਨਾਲ ਆਪਣੀ ਪੇਮੈਂਟ ਕਰ ਦਿਆ ਕਰੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।